ਇੱਕ ਵਾਰ ਇੱਕ ਰਾਜਾ ਜਿੱਦ ਤੇ ਅੜ ਗਿਆ, ਆਖਣ ਲੱਗਾ, ਮੈਂ ਰੱਬ ਵੇਖਣਾ ਹੈ। ਉਸ ਦੀ ਇਹ ਇੱਛਾ ਹੋਈ ਕਿ ਮੈਂ ਇੱਕ ਵਾਰ ਰੱਬ ਨੂੰ ਆਪਣੇ ਸਾਹਮਣੇ ਬੈਠਾ ਸਾਕਸ਼ਾਤ ਵੇਖਾਂ। ਮੈਂ ਵੇਖਣਾ ਚਾਹੁੰਦਾ ਕਿ ਰੱਬ ਵੇਖਣ ਦੇ ਵਿੱਚ ਕਿਸ ਤਰ੍ਹਾਂ ਦਾ ਲੱਗਦਾ ਹੈ, ਉਸ ਦਾ ਰੰਗ ਕਿਸ ਤਰ੍ਹਾਂ ਦਾ ਹੈ, ਉਸ ਦਾ ਸਰੀਰ ਕਿਸ ਤਰ੍ਹਾਂ ਦਾ ਹੈ, ਉਹ ਲੰਮਾ ਕਿੰਨਾ ਹੈ, ਉਹ ਮੋਟਾ ਕਿੰਨਾ ਹੈ, ਉਹਦੀ ਬੋਲੀ ਕਿਸ ਤਰ੍ਹਾਂ ਦੀ ਹੈ। ਇਸ ਤਰ੍ਹਾਂ ਉਹ ਰੱਬ ਮੈਨੂੰ ਇਨਸਾਨ ਦੇ ਰੂਪ ਦੇ ਵਿੱਚ ਦਿਖੇ, ਮੈਂ ਉਹਦੇ ਦਰਸ਼ਨ ਕਰਾਂ ਤੇ ਮੈਨੂੰ ਪਤਾ ਚੱਲੇ ਕਿ ਵਾਕਿਆ ਹੀ ਰੱਬ ਵੇਖਣ ਦੇ ਵਿੱਚ ਕਿੱਦਾਂ ਦਾ ਲੱਗਦਾ ਹੈ। ਇਸ ਇੱਛਾ ਨੂੰ ਲੈ ਕੇ ਰਾਜੇ ਨੇ ਸਾਰੇ ਸ਼ਹਿਰ ਦੇ ਵਿੱਚ ਢੰਡੋਰਾ ਪਟਵਾ ਦਿੱਤਾ। ਹੁਣ ਸਾਰੇ ਹੀ ਰਾਜੇ ਦੇ ਇਲਾਕੇ ਦੇ ਵਿੱਚ ਇਸ ਗੱਲ ਦਾ ਢੰਡੋਰਾ ਦਿੱਤਾ ਜਾ ਰਿਹਾ ਕਿ ਰਾਜੇ ਵੱਲੋਂ ਹੁਕਮ ਹੈ, ਜੋ ਵੀ ਰਾਜੇ ਨੂੰ ਰੱਬ ਦੇ ਦਰਸ਼ਨ ਕਰਾਵੇਗਾ, ਉਸ ਨੂੰ ਰਾਜੇ ਵੱਲੋਂ ਮਨ ਭਾਉਂਦਾ ਇਨਾਮ ਦਿੱਤਾ ਜਾਏਗਾ। ਹੁਣ ਇਹ ਢੰਡੋਰਾ ਜਦੋਂ ਸ਼ਹਿਰ ਦੇ ਵਿੱਚ ਫਿਰਿਆ ਤੇ ਬੜੀ ਬੜੀ ਦੂਰ ਤੋਂ ਬੜੇ ਬੜੇ ਪੜ੍ਹੇ ਲਿਖੇ ਵਿਦਵਾਨ ਆਏ। ਆਪੋ ਆਪਣਾ ਯਤਨ ਸਾਰਿਆਂ ਨੇ ਕੀਤਾ। ਬੜੇ ਜੰਤਰ ਮੰਤਰ ਪੜ੍ਹੇ ਗਏ, ਬੜੇ ਤਰ੍ਹਾਂ ਦੇ ਵਿਚਾਰ ਕੀਤੇ ਗਏ। ਰਾਜੇ ਨੂੰ ਬੜੇ ਤਰ੍ਹਾਂ ਦੀਆਂ ਸਮਾਧੀਆਂ ਲਾਉਣ ਵਾਸਤੇ ਆਖਿਆ ਗਿਆ, ਪਰ ਰਾਜੇ ਦੀ ਤਸੱਲੀ ਨਾ ਹੋਈ। ਆਖਣ ਲੱਗਾ, ਨਹੀਂ, ਮੈਂ ਇਸ ਤਰ੍ਹਾਂ ਨਹੀਂ ਮੰਨਦਾ ਜਿੰਨਾ ਚਿਰ ਤੱਕ ਮੈਂ ਆਪਣੇ ਸਾਹਮਣੇ ਉਸ ਰੱਬ ਨੂੰ ਬੈਠਾ ਨਾ ਵੇਖਾਂ। ਮੈਂ ਨਹੀਂ ਮੰਨਦਾ ਕਿ ਰੱਬ ਜੋ ਹੈ ਉਹ ਮੈਂ ਵੇਖ ਲਿਆ ਹੈ, ਉਹ ਹੈ। ਤਾਂ ਹੁਣ ਜਦੋਂ ਸਾਰੇ ਹੀ ਵਿਦਵਾਨ, ਸਾਰੇ ਹੀ ਪੜ੍ਹੇ ਲਿਖੇ ਜੋ ਬ੍ਰਾਹਮਣ ਲੋਕ ਸਨ, ਪੰਡਿਤ ਲੋਕ ਸਨ, ਉਹ ਹੋ ਕੇ ਚਲੇ ਗਏ, ਕਿਸੇ ਦੇ ਕੋਲੋਂ ਗੱਲ ਨਾ ਬਣੀ। ਤਾਂ ਹੁਣ ਜੋ ਇਹ ਜ਼ਿੰਮੇਵਾਰੀ ਸੀ ਉਸ ਰਾਜ ਦੇ ਰਾਜ ਪੁਰੋਹਿਤ ਦੇ ਉੱਤੇ ਆ ਗਈ, ਕਿਉਂਕਿ ਉਹ ਰਾਜ ਪੁਰੋਹਿਤ ਰਾਜੇ ਨੇ ਆਪਣੇ ਕੋਲ ਇਸ ਕਰਕੇ ਰੱਖਿਆ ਸੀ, ਜਦੋਂ ਕੋਈ ਮੁਸ਼ਕਲ ਦਾ ਸਮਾਂ ਬਣਦਾ ਸੀ, ਉਹ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਵੇਖ ਕਰਕੇ ਉਚਿਤ ਸਲਾਹ ਰਾਜੇ ਨੂੰ ਦਿੰਦਾ ਹੁੰਦਾ ਸੀ, ਜਿਸ ਦੀ ਉਸ ਨੂੰ ਤਨਖਾਹ ਵੀ ਮਿਲਦੀ ਸੀ। ਹੁਣ ਰਾਜੇ ਨੇ ਉਸ ਨੂੰ ਬੁਲਾਵਾ ਭੇਜਿਆ, ਆਖਣ ਲੱਗਾ ਕਿ ਹੋਰ ਕਿਸੇ ਦੇ ਕੋਲੋਂ ਗੱਲ ਨਹੀਂ ਬਣੀ, ਪਰ ਮੈਂ ਰੱਬ ਵੇਖਣਾ ਹੀ ਵੇਖਣਾ ਹੈ। ਇਸ ਕਰਕੇ ਹੁਣ ਇਹ ਤੇਰੀ ਜ਼ਿੰਮੇਵਾਰੀ ਬਣਦੀ ਹੈ, ਜਿਸ ਤਰ੍ਹਾਂ ਵੀ ਹੋ ਸਕੇ ਮੈਨੂੰ ਰੱਬ ਵਿਖਾਲ। ਉਸ ਪੁਰੋਹਿਤ ਨੇ, ਜੋ ਕਿ ਸੱਚਮੁੱਚ ਹੀ ਬੜਾ ਵਿਦਵਾਨ ਸੀ, ਰਾਜੇ ਨੂੰ ਸਮਝਾਇਆ। ਆਖਣ ਲੱਗਾ, ਹੇ ਰਾਜਨ, ਰੱਬ ਕੋਈ ਵਿਅਕਤੀ ਦਾ ਨਾਮ ਨਹੀਂ ਕਿ ਮੈਂ ਉਸ ਨੂੰ ਆਖਾਂ ਤੇਰੇ ਸਾਹਮਣੇ ਆ ਜਾਵੇ ਤੇ ਉਹ ਤੈਨੂੰ ਦਿਖੇਗਾ। ਆਪਣੇ ਕੀਤੇ ਸ਼ੁਭ ਕਰਮਾਂ ਦੁਆਰਾ ਬੰਦਾ ਰੱਬ ਦੇ ਦਰਸ਼ਨ ਤੇ ਕਰ ਸਕਦਾ ਹੈ, ਪਰ ਜੇ ਆਖੇ ਮੈਂ ਕਿਸੇ ਨੂੰ ਵਿਖਾਲ ਦੇਵਾਂ, ਇਹ ਉਸ ਦੇ ਵੱਸ ਦੀ ਗੱਲ ਨਹੀਂ। ਇਸ ਕਰਕੇ ਇਹ ਕੰਮ ਬੜਾ ਕਠਿਨ ਹੈ, ਮੇਰੇ ਪਾਸੋਂ ਨਹੀਂ ਹੋ ਸਕਦਾ। ਤਾਂ ਰਾਜੇ ਨੇ, ਜੋ ਕਿ ਆਪਣੀ ਜਿੱਦ ਤੇ ਅੜਿਆ ਹੋਇਆ ਸੀ, ਉਸ ਪੁਰੋਹਿਤ ਨੂੰ ਆਖਿਆ ਕਿ ਜੇਕਰ ਤੂੰ ਇਹ ਮੇਰਾ ਕੰਮ ਕਰੇਂਗਾ, ਮੈਨੂੰ ਰੱਬ ਵਿਖਾਲੇਗਾ, ਤਾਂ ਮਨ ਭਾਉਂਦਾ ਇਨਾਮ ਪਾਏਗਾ, ਅਤੇ ਜੇਕਰ ਤੂੰ ਮੇਰੀ ਇਹ ਆਗਿਆ ਨਾ ਮੰਨੀ ਤਾਂ ਫਿਰ ਮੈਂ ਤੈਨੂੰ ਬੜੀ ਭਿਆਨਕ ਸਜ਼ਾ ਦੇਵਾਂਗਾ, ਤੈਨੂੰ ਫਾਂਸੀ ਦੇ ਦੇਵਾਂਗਾ। ਇਸ ਕਰਕੇ ਮੈਂ ਤੈਨੂੰ 7 ਦਿਨਾਂ ਦਾ ਸਮਾਂ ਦਿੰਦਾ ਹਾਂ। ਜੇ ਤੇ ਤੂੰ 7 ਦਿਨਾਂ ਦੇ ਵਿੱਚ ਮੈਨੂੰ ਰੱਬ ਵਿਖਾਲ ਦੇਵੇਂ ਤਾਂ ਫਿਰ ਆਪਣਾ ਇਨਾਮ ਲੈ ਕੇ ਜਾ ਸਕਦਾ ਹੈ, ਤੇ ਜੇ ਤੂੰ 7 ਦਿਨਾਂ ਦੇ ਵਿੱਚ ਮੈਨੂੰ ਰੱਬ ਨਾ ਵਿਖਾਲ ਸਕਿਆ ਤੇ ਆਪਣੀ ਸਜ਼ਾ ਵਾਸਤੇ ਤਿਆਰ ਰਹੋ। ਹੁਣ ਉਹ ਪੁਰੋਹਿਤ ਰਾਜੇ ਦੇ ਕੋਲੋਂ ਇਹ ਗੱਲ ਸੁਣ ਕੇ ਜਿਸ ਵੇਲੇ ਸ਼ਾਮ ਦੇ ਸਮੇਂ ਆਪਣੇ ਘਰ ਪਹੁੰਚਿਆ ਤਾਂ ਅੱਗੇ ਜੋ ਉਸ ਦੇ ਚਿਹਰੇ ਦੇ ਹਾਵ ਭਾਵ ਖੁਸ਼ੀ ਵਾਲੇ ਹੋਇਆ ਕਰਦੇ ਸਨ, ਉਹ ਅੱਜ ਖੁਸ਼ੀ ਵਾਲੇ ਨਹੀਂ ਸਨ। ਉਸ ਦੇ ਚਿਹਰੇ ਉੱਤੇ ਚਿੰਤਾ ਦਿਖ ਰਹੀ ਸੀ। ਇਸ ਕਰਕੇ ਜੋ ਚਿਹਰੇ ਦੀ ਚਿੰਤਾ ਸੀ ਉਸ ਨੂੰ ਘਰ ਵਾਲਿਆਂ ਨੇ ਸਾਫ਼ ਹੀ ਪਛਾਣ ਲਿਆ। ਤਾਂ ਉਹਨਾਂ ਨੇ ਪੁੱਛਿਆ ਕਿ ਕੀ ਕਾਰਨ ਹੈ? ਤਾਂ ਉਸ ਪੁਰੋਹਿਤ ਨੇ ਗੱਲ ਨੂੰ ਟਾਲ ਮਟੋਲਾ ਕਰਕੇ ਟਾਲ ਦਿੱਤਾ ਕਿ ਸ਼ਾਇਦ 7 ਦਿਨਾਂ ਤੱਕ ਕੋਈ ਬਿਧ ਬਣ ਜਾਵੇ, ਮੈਂ ਕੋਈ ਨਾ ਕੋਈ ਤਰੀਕਾ ਲੱਭ ਲਵਾਂ ਰਾਜੇ ਨੂੰ ਮਨਾਉਣ ਦਾ। ਜੇ ਮੈਂ ਹੁਣੇ ਆਪਣੇ ਘਰਦਿਆਂ ਨੂੰ ਇਹ ਗੱਲ ਦੱਸੀ ਤਾਂ ਫਿਰ ਇਹ ਫਿਕਰ ਦੇ ਵਿੱਚ ਪੈ ਜਾਣਗੇ। ਸਿਆਣੇ ਆਖਦੇ ਹਨ, ਚਿੰਤਾ ਜੋ ਹੈ ਉਹ ਚਿਖਾ ਸਮਾਨ ਹੈ। ਚਿਖਾ ਫਿਰ ਵੀ ਬੰਦੇ ਦੇ ਸਰੀਰ ਨੂੰ ਇੱਕ ਵਾਰ ਸਾੜ ਕੇ ਸੁਆਹ ਕਰ ਦਿੰਦੀ ਹੈ, ਪਰ ਚਿੰਤਾ ਜੋ ਹੈ ਉਹ ਘੜੀ ਘੜੀ ਪਲ ਪਲ ਜੀਵ ਦੇ ਅੰਦਰ ਨੂੰ ਸਾੜਦੀ ਰਹਿੰਦੀ ਹੈ। ਇਸ ਤਰ੍ਹਾਂ ਉਸ ਦੀ ਚਿੰਤਾ ਜਿੱਦਾਂ ਜਿੱਦਾਂ ਦਿਨ ਬੀਤਦੇ ਗਏ ਉਹ ਵੱਧਦੀ ਗਈ ਤੇ ਉਸ ਦੇ ਘਰ ਵਾਲੇ ਇਸ ਗੱਲ ਤੋਂ ਪਰੇਸ਼ਾਨ ਰਹਿਣ ਲੱਗੇ ਕਿ ਸਾਡਾ ਇਹ ਪੰਡਤ ਜੀ ਬੜੀ ਪਰੇਸ਼ਾਨੀ ਵਿੱਚ ਹੈ, ਚਿੰਤਾ ਵਿੱਚ ਹੈ, ਸਾਨੂੰ ਦੱਸਦਾ ਕੁਝ ਨਹੀਂ। ਇਸ ਤਰ੍ਹਾਂ ਇੱਕ ਦਿਨ ਉਸ ਪੰਡਤ ਦੀ ਬੇਟੀ ਨੇ ਪੁੱਛਿਆ, ਆਖਣ ਲੱਗੀ, ਪਿਤਾ ਜੀ, ਤੁਸੀਂ ਜੋ ਵੀ ਤੁਹਾਨੂੰ ਚਿੰਤਾ ਹੈ, ਤੁਹਾਡੇ ਮਨ ਦੇ ਵਿੱਚ ਜੋ ਵਿਚਾਰ ਹੈ, ਉਹ ਸੱਚ-ਸੱਚ ਦੱਸ ਦਿਓ। ਹੋ ਸਕਦਾ ਹੈ ਆਪਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਤੁਹਾਡੀ ਕੋਈ ਮਦਦ ਕਰ ਦਈਏ। ਤਾਂ ਉਸ ਪੰਡਤ ਦੇ ਕੋਲ ਹੁਣ ਕੋਈ ਚਾਰਾ ਵੀ ਨਹੀਂ ਸੀ। ਆਖਣ ਲੱਗਾ, ਪੁੱਤਰੀ, ਮੈਂ ਤੁਹਾਨੂੰ ਸੱਚ ਦੱਸਾਂ, ਮੈਨੂੰ ਰਾਜੇ ਨੇ 7 ਦਿਨਾਂ ਦਾ ਸਮਾਂ ਦਿੱਤਾ ਸੀ, ਅੱਜ 6 ਦਿਨ ਬੀਤ ਚੁੱਕੇ ਆ, ਪਰ ਮੇਰੇ ਕੋਲੋਂ ਰਾਜੇ ਦਾ ਮਸਲਾ ਹੱਲ ਨਹੀਂ ਹੋਇਆ। ਤਾਂ ਉਸ ਬੇਟੀ ਨੇ ਪੁੱਛਿਆ ਕਿ ਕੀ ਰਾਜੇ ਦਾ ਏਡਾ ਕੰਮ ਪੈ ਗਿਆ, ਕਿਹੜਾ ਮਸਲਾ ਪੈ ਗਿਆ ਜਿਹੜਾ ਤੁਹਾਡੇ ਕੋਲੋਂ ਹੱਲ ਨਹੀਂ ਹੋਇਆ? ਤਾਂ ਉਸ ਨੇ ਆਖਿਆ, ਬੇਟੀ, ਮੈਂ ਉਸ ਰਾਜੇ ਨੂੰ ਰੱਬ ਵਿਖਾਲਣ ਵਾਸਤੇ ਹਾਂ ਕੀਤੀ ਹੈ, ਪਰ ਮੈਂ ਕਿੱਥੋਂ ਰੱਬ ਵਿਖਾਲ ਦੇਵਾਂ? ਮੈਂ ਕਿਹੜਾ ਢੰਗ ਅਪਣਾਵਾਂ, ਕਿਹੜੀ ਜੁਗਤੀ ਅਪਣਾਵਾਂ ਜਿਹਦੇ ਨਾਲ ਉਹ ਰਾਜਾ ਮੰਨ ਜਾਵੇ ਕਿ ਹਾਂ, ਮੈਨੂੰ ਰੱਬ ਦਿਸ ਪਿਆ ਹੈ। ਤਾਂ ਉਸ ਪੰਡਤ ਦੀ ਬੇਟੀ ਨੇ ਆਖਿਆ, ਪਿਤਾ ਜੀ, ਬਸ ਇੰਨੀ ਕੁ ਗੱਲ ਹੈ, ਤੁਸੀਂ ਐਵੇਂ ਇੰਨੇ ਦਿਨਾਂ ਦੀ ਚਿੰਤਾ ਕੀਤੀ ਹੈ। ਤੁਸੀਂ ਜਾ ਕੇ ਆਖ ਦਿਓ ਕਿ ਹੇ ਰਾਜਨ, ਤੈਨੂੰ ਸਾਕਸ਼ਾਤ ਸਾਹਮਣੇ ਬੈਠਾ ਰੱਬ ਮੇਰੀ ਪੁੱਤਰੀ ਵਿਖਾਏਗੀ, ਤੇ ਜੇ ਤੁਸੀਂ ਰੱਬ ਨੂੰ ਵੇਖਣਾ ਹੈ, ਤੁਹਾਨੂੰ ਮੇਰੇ ਦੱਸੇ ਹੋਏ ਟਿਕਾਣੇ ਤੇ ਪਹੁੰਚਣਾ ਪਏਗਾ। ਹਾਂ, ਇੱਕ ਗੱਲ ਹੋਰ ਆਖਿਓ ਕਿ ਰੱਬ ਜੇ ਵੇਖਣਾ ਹੈ ਤੇ ਇਹ ਨਾ ਆਖੀਂ ਕਿ ਮੈਨੂੰ ਇਕੱਲੇ ਨੂੰ ਵਿਖਾਲ ਦਿੱਤਾ, ਕੋਈ ਨਕਲੀ ਬਿਠਾਲ ਦਿੱਤਾ ਹੋਵੇਗਾ। ਜਿੰਨੀ ਪਰਜਾ ਹੋ ਸਕੇ ਨਾਲ ਲੈ ਕੇ ਆਵੀਂ ਤੇ ਮੈਂ ਸਾਰਿਆਂ ਨੂੰ ਹੀ ਰੱਬ ਵਿਖਾਲ ਦਵਾਂਗਾ। ਇਹ ਮੇਰੀ ਪੁੱਤਰੀ ਨੇ ਮੈਨੂੰ ਆਖਿਆ ਹੈ। ਤਾਂ ਉਸ ਪੰਡਤ ਦੀ ਚਿੰਤਾ ਕੁਝ ਦੂਰ ਹੋਈ ਤੇ ਨਾਲ ਹੀ ਆਖਣ ਲੱਗਾ, ਹੇ ਪੁੱਤਰੀ, ਜੇ ਤੂੰ ਕਿਸੇ ਤਰ੍ਹਾਂ ਦੀ ਕੋਈ ਗਲਤੀ ਕੀਤੀ ਜਾਂ ਮੌਕੇ ਤੇ ਤੇਰੇ ਕੋਲੋਂ ਰੱਬ ਪ੍ਰਗਟ ਹੀ ਨਾ ਹੋਇਆ, ਕਿਸੇ ਨੂੰ ਨਾ ਦਿਖਿਆ, ਤੇ ਫੇਰ ਉਹ ਰਾਜਾ ਕ੍ਰੋਧ ਵਿੱਚ ਆ ਕੇ ਬੜੀ ਵੱਡੀ ਤੈਨੂੰ ਸਜ਼ਾ ਦੇਵੇਗਾ। ਉਹ ਆਖਣ ਲੱਗੀ, ਪਿਤਾ ਜੀ, ਬਸ ਤੁਸੀਂ ਰਾਜੇ ਨੂੰ ਸੁਨੇਹਾ ਦਿਓ ਤੇ ਮੇਰੀ ਦੱਸੀ ਹੋਈ ਜਗ੍ਹਾ ਤੇ ਜਲਦੀ ਤੋਂ ਜਲਦੀ ਰਾਜੇ ਨੂੰ ਤੇ ਪਰਜਾ ਨੂੰ ਲੈ ਕੇ ਪਹੁੰਚੋ। ਹੁਣ ਅੱਜ ਉਹ ਪੰਡਤ ਜਦੋਂ ਰਾਜੇ ਦੇ ਕੋਲ ਜਾ ਕੇ ਪੇਸ਼ ਹੋਇਆ ਤਾਂ ਰਾਜੇ ਨੇ ਆਖਿਆ ਕਿ ਤੇਰਾ ਦਿੱਤਾ ਸਮਾਂ ਜੋ ਹੈ ਅੱਜ ਸੱਤਵਾਂ ਦਿਨ ਚੜ੍ਹ ਗਿਆ ਤੇ ਉਹ ਖਤਮ ਹੋ ਗਿਆ। ਹੁਣ ਦੱਸ ਤੂੰ ਮੇਰਾ ਕੰਮ ਕੀਤਾ ਕਿ ਨਹੀਂ? ਤਾਂ ਉਸ ਪੰਡਤ ਨੇ ਆਖਿਆ, ਹੇ ਰਾਜਨ, ਮੇਰੀ ਪੁੱਤਰੀ, ਉਸ ਨੇ ਇਹ ਜ਼ਿੰਮੇਵਾਰੀ ਚੁੱਕੀ ਹੈ। ਉਸ ਨੇ ਆਖਿਆ ਕਿ ਮੈਂ ਤੁਹਾਨੂੰ ਰੱਬ ਵਿਖਾਵਾਂਗੀ, ਇਸ ਕਰਕੇ ਤੁਸੀਂ ਮੇਰੇ ਨਾਲ ਚੱਲੋ। ਹਾਂ, ਨਾਲ ਜਿੰਨੀ ਵੀ ਪਰਜਾ ਹੋ ਸਕੇ ਲੈ ਕੇ ਚੱਲੋ, ਉਹ ਸਾਰਿਆਂ ਨੂੰ ਹੀ ਰੱਬ ਵਿਖਾਲੇਗੀ, ਤੁਹਾਨੂੰ ਵੀ ਦਿਖੇਗਾ। ਇਸ ਤਰ੍ਹਾਂ ਉਹ ਰਾਜਾ ਰੱਬ ਵੇਖਣਾ ਚਾਹੁੰਦਾ ਸੀ। ਉਸ ਪੰਡਤ ਦੀ ਗੱਲ ਮੰਨ ਕੇ ਨਾਲ ਪਰਜਾ ਅਤੇ ਨਾਲ ਆਪਣੇ ਹੋਰ ਵਜ਼ੀਰ ਮੰਤਰੀ ਆਦਿਕ ਲੈ ਕੇ ਉਸ ਦੇ ਨਾਲ ਉਸ ਦੇ ਦੱਸੇ ਟਿਕਾਣੇ ਤੇ ਪਹੁੰਚਿਆ। ਜਾਂ ਬੜੀ ਪਰਜਾ ਉਸ ਰਾਜੇ ਦੇ ਨਾਲ ਆਈ ਹੈ, ਤਾਂ ਉਸ ਪੁੱਤਰੀ ਨੇ ਜਾਂਦਿਆਂ ਨੂੰ ਜੋ ਪ੍ਰਬੰਧ ਕੀਤਾ ਸੀ, ਇੱਕ ਬੜੇ ਵੱਡੇ ਕਮਰੇ ਦੇ ਵਿੱਚ ਇੱਕ ਥੜਾ ਬਣਾਇਆ ਹੋਇਆ ਸੀ। ਉਸ ਥੜੇ ਦੇ ਕੋਲ ਉਹ ਰਾਜੇ ਦੀ ਪੁੱਤਰੀ ਖਲੋਤੀ ਹੈ ਤੇ ਆਖਦੀ ਹੈ ਕਿ ਇਸ ਤਰ੍ਹਾਂ ਕੰਮ ਕਰੋ, ਜਿਸ ਨੇ ਵੀ ਰੱਬ ਵੇਖਣਾ ਹੈ ਇੱਕ ਇੱਕ ਕਰਕੇ ਅੰਦਰ ਆਓ ਅਤੇ ਇੱਕ ਬੰਦਾ ਰੱਬ ਵੇਖ ਕੇ ਬਾਹਰ ਚਲਿਆ ਜਾਵੇ, ਫਿਰ ਦੂਸਰਾ ਆ ਜਾਵੇ। ਤਾਂ ਰਾਜੇ ਨੇ ਆਖਿਆ ਕਿ ਜੇਕਰ ਇਹ ਕੋਈ ਮਜ਼ਾਕ ਕਰ ਰਹੀ ਹੈ ਜਾਂ ਝੂਠ ਬੋਲ ਰਹੀ ਹੈ, ਇਸ ਗੱਲ ਦੀ ਤਸੱਲੀ ਹੋ ਜਾਏਗੀ, ਪਹਿਲਾਂ ਪਰਜਾ ਨੂੰ ਭੇਜਣਾ ਚਾਹੀਦਾ ਹੈ। ਜੇ ਇਹ ਬੰਦੇ ਆਖਣਗੇ ਹਾਂ ਰੱਬ ਦਿਖ ਗਿਆ, ਤੇ ਮੈਂ ਵੀ ਮੰਨ ਜਾਵਾਂਗਾ ਕਿ ਰੱਬ ਅੰਦਰ ਹੈ, ਫਿਰ ਮੈਂ ਵੀ ਵੇਖਣ ਜਾਵਾਂਗਾ। ਇਸ ਤਰ੍ਹਾਂ ਪਹਿਲਾਂ ਪਰਜਾ ਗਈ, ਇੱਕ ਬੰਦਾ ਅੰਦਰ ਜਾਵੇ ਤੇ ਜਦੋਂ ਉਸ ਥੜੇ ਦੇ ਦੁਆਲੇ ਘੁੰਮ ਕੇ ਬਾਹਰ ਆਵੇ ਤੇ ਬਾਹਰ ਆ ਕੇ ਆਖੇ, ਵਾਹ ਵਾਹ, ਰੱਬ ਬਹੁਤ ਖੂਬਸੂਰਤ ਹੈ, ਰੱਬ ਬੜਾ ਸੋਹਣਾ। ਕੋਈ ਕਿਸੇ ਤਰ੍ਹਾਂ ਦੀਆਂ ਨਿਸ਼ਾਨੀਆਂ ਦੱਸੇ, ਕੋਈ ਆ ਕੇ ਆਖੇ ਉਹਦੇ ਨੈਣ ਬੜੇ ਸੋਹਣੇ ਆ, ਕੋਈ ਆ ਕੇ ਆਖੇ ਉਹਦੀਆਂ ਤੇ ਬਾਹਾਂ ਹੀ ਬਹੁਤ ਜ਼ਿਆਦਾ ਵਾ, ਕੋਈ ਆਖੇ ਉਹਦਾ ਸਰੂਪ ਬੜਾ ਵੱਡਾ। ਭਾਵ ਕਿ ਜਿੰਨੇ ਵੀ ਗਏ ਸਾਰੇ ਬਾਹਰ ਆ ਕੇ ਆਖਣ, ਹਾਂ ਮੈਨੂੰ ਵੀ ਦਿਸ ਪਿਆ, ਮੈਨੂੰ ਵੀ ਦਿਸ ਪਿਆ। ਇਸੇ ਤਰ੍ਹਾਂ ਜਦੋਂ ਰਾਜੇ ਦੀ ਵਾਰੀ ਆਈ, ਰਾਜਾ ਵੀ ਗਿਆ ਤਾਂ ਉਸ ਥੜੇ ਤੋਂ ਘੁੰਮ ਕੇ ਬਾਹਰ ਆਇਆ ਤੇ ਰਾਜੇ ਨੂੰ ਜਦੋਂ ਪਰਜਾ ਨੇ ਪੁੱਛਿਆ, ਹਾਂ ਰਾਜਨ, ਦਿਸਿਆ ਰੱਬ? ਤੇ ਰਾਜਾ ਵੀ ਮੰਨ ਗਿਆ, ਆਖਣ ਲੱਗਾ, ਹਾਂ ਰੱਬ ਦੇ ਤੇ ਦਰਸ਼ਨ ਹੀ ਇਲਾਹੀ ਹਨ, ਉਹਦੇ ਵਰਗਾ ਕੋਈ ਹੋਰ ਹੋ ਹੀ ਨਹੀਂ ਸਕਦਾ। ਇਸ ਤਰ੍ਹਾਂ ਉਹ ਰਾਜਾ ਵੀ ਵਾਪਸ ਚਲਿਆ ਗਿਆ ਪਰਜਾ ਸਮੇਤ। ਹੁਣ ਉੱਥੇ ਉਸ ਪੰਡਤ ਦੀ ਬੇਟੀ ਤੇ ਪੰਡਤ ਰਹਿ ਗਏ। ਉਸ ਪੰਡਤ ਨੇ ਆਪਣੀ ਪੁੱਤਰੀ ਨੂੰ ਪੁੱਛਿਆ ਕਿ ਬੇਟੀ, ਇਹ ਤੂੰ ਕਿਸ ਤਰ੍ਹਾਂ ਕੀਤਾ? ਉਹ ਰੱਬ ਕਿਸੇ ਦੇ ਇਸ ਤਰ੍ਹਾਂ ਹੁਕਮ ਦੇ ਵਿੱਚ ਬੱਝਾ ਨਹੀਂ, ਉਹ ਕਿਸ ਤਰ੍ਹਾਂ ਸਾਰਿਆਂ ਨੂੰ ਦਿਖਾਈ ਦੇ ਗਿਆ? ਆਖਣ ਲੱਗੀ, ਪਿਤਾ ਜੀ, ਇਹ ਜੋ ਕੁਝ ਹੋ ਰਿਹਾ ਹੈ, ਇਹ ਸਭ ਛਲਬਾਜ਼ੀ ਦੇ ਨਾਲ ਅਤੇ ਚਤੁਰਾਈ ਦੇ ਨਾਲ ਹੋ ਰਿਹਾ ਹੈ, ਰੱਬ ਕਿਸੇ ਨੇ ਨਹੀਂ ਵੇਖਿਆ। ਤਾਂ ਉਸ ਪੰਡਤ ਨੇ ਆਖਿਆ, ਇਹ ਸਾਰੇ ਲੋਕ ਜੋ ਅੰਦਰੋਂ ਬਾਹਰ ਆ ਰਹੇ ਨੇ, ਉਹ ਆਖਦੇ ਨੇ ਆਪਾਂ ਵੇਖਿਆ। ਤਾਂ ਉਸ ਪੁੱਤਰੀ ਨੇ ਦੱਸਿਆ ਕਿ ਜਦੋਂ ਵੀ ਗੇਟ ਤੋਂ ਅੰਦਰ ਇੱਕ ਵੀ ਆਦਮੀ ਜਾਣ ਲੱਗਦਾ ਸੀ, ਤਾਂ ਮੈਂ ਜਾਣ ਲੱਗੀ ਨਾਲ ਹੀ ਉਸ ਨੂੰ ਆਖ ਦਿੰਦੀ ਸੀ ਕਿ ਅੰਦਰ ਰੱਬ ਬੈਠਾ ਹੈ, ਪਰ ਦਿਸੇਗਾ ਉਸ ਨੂੰ ਜਿਹੜਾ ਆਪਣੇ ਪਿਤਾ ਦੀ ਔਲਾਦ ਹੋਵੇਗਾ। ਜਿਹੜਾ ਆਪਣੇ ਪਿਤਾ ਦੀ ਔਲਾਦ ਨਾ ਹੋਵੇਗਾ, ਉਸ ਨੂੰ ਰੱਬ ਨਹੀਂ ਦਿਖੇਗਾ। ਹੁਣ ਬਾਹਰ ਆ ਕੇ ਕਿਹੜਾ ਆਖੇ ਮੈਨੂੰ ਨਹੀਂ ਦਿਖਿਆ, ਕਿਉਂਕਿ ਇਹ ਆਪਣੇ ਆਪ ਨੂੰ ਗਾਲ ਹੋਣੀ ਸੀ। ਕਿੱਦਾਂ ਕੋਈ ਆ ਕੇ ਆਖ ਦੇ ਕਿ ਮੈਂ ਆਪਣੇ ਪਿਤਾ ਦੀ ਔਲਾਦ ਨਹੀਂ? ਇਸ ਕਰਕੇ ਸਾਰੇ ਹੀ ਮੰਨ ਜਾਂਦੇ ਰਹੇ। ਇਹ ਹੈ ਇੱਕ ਜੁਗਤੀ ਦੇ ਨਾਲ ਲੋਕਾਂ ਨੂੰ ਆਪਣੇ ਨਾਲ ਜੋੜਨ ਦਾ ਤਰੀਕਾ। ਇਸੇ ਤਰ੍ਹਾਂ ਪੁਰਾਤਨ ਸਮਿਆਂ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਵੇਲੇ ਵੀ ਹੁੰਦਾ ਰਿਹਾ। ਇੱਕ ਕਲਯੁਗੀ ਪਾਂਡਾ ਜਿਸ ਨੇ ਲੋਕਾਂ ਨੂੰ ਆਖਣਾ ਕਿ ਅੱਖਾਂ ਮੀਟੋ, ਮੈਂ ਤੁਹਾਨੂੰ ਰੱਬ ਵਿਖਾਵਾਂਗਾ, ਕਿਉਂਕਿ ਮੈਨੂੰ ਤਰਲੋਕੀ ਦੇ ਦਰਸ਼ਨ ਹੁੰਦੇ ਆ, ਤਿੰਨਾਂ ਲੋਕਾਂ ਦੇ ਮੈਂ ਦਰਸ਼ਨ ਕਰਦਾ। ਤਾਂ ਜਦੋਂ ਲੋਕਾਂ ਨੇ ਅੱਖਾਂ ਮੀਟਣੀਆਂ ਤਾਂ ਉਸ ਨੇ ਆਖਣਾ ਕਿ ਸਾਰਿਆਂ ਨੂੰ ਦਰਸ਼ਨ ਹੋਣਗੇ। ਉਸ ਤੋਂ ਪਹਿਲਾਂ ਨਾਲ ਹੀ ਉਹਨੇ ਇਹ ਢੰਗ ਅਪਣਾਇਆ ਸੀ, ਆਖ ਦੇਣਾ ਕਿ ਜਿਹੜਾ ਬੰਦਾ ਪਾਪੀ ਹੋਵੇਗਾ ਉਹਨੂੰ ਦਰਸ਼ਨ ਨਹੀਂ ਹੋਣੇ। ਜਦੋਂ ਲੋਕਾਂ ਨੇ ਅੱਖਾਂ ਖੋਲ੍ਹਣੀਆਂ ਤੇ ਉਸਨੇ ਆਖਣਾ, ਹੱਥ ਖੜ੍ਹੇ ਕਰੋ, ਕਿਹਨੂੰ ਕਿਹਨੂੰ ਦਰਸ਼ਨ ਹੋਏ ਨੇ? ਤੇ ਸਾਰਿਆਂ ਆਖਣਾ, ਮੈਨੂੰ ਵੀ ਹੋ ਗਏ, ਮੈਨੂੰ ਵੀ ਹੋ ਗਏ। ਕਿਉਂਕਿ ਇਹਨਾਂ ਲੋਕਾਂ ਦੇ ਵਿੱਚ ਕਿਹੜਾ ਬੰਦਾ ਆਖੇਗਾ ਕਿ ਮੈਂ ਪਾਪੀ ਹਾਂ? ਕੋਈ ਵੀ ਆਪਣੇ ਆਪ ਨੂੰ ਪਾਪੀ ਮੰਨਣ ਨੂੰ ਤਿਆਰ ਨਹੀਂ ਸੀ। ਇਸ ਕਰਕੇ ਝੂਠ ਹੀ ਆਖੀ ਜਾਣਾ, ਮੈਨੂੰ ਵੀ ਦਿਸ ਪਿਆ ਰੱਬ, ਮੈਨੂੰ ਵੀ ਦਿਸ ਪਿਆ। ਤਾਂ ਉਹਦਾ ਇਸ ਤਰ੍ਹਾਂ ਗੁਜ਼ਾਰਾ ਚੱਲਦਾ ਸੀ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਘਟ ਘਟ ਕੇ ਅੰਤਰ ਕੀ ਜਾਣਤ ਹਨ। ਜਦੋਂ ਇਸ ਠੱਗੀ ਦਾ ਸ਼ਿਕਾਰ ਹੁੰਦੇ ਉਹਨਾਂ ਲੋਕਾਂ ਬਾਰੇ ਸੁਣਦੇ ਨੇ, ਤਾਂ ਮਹਾਰਾਜ ਆਪ ਉਸ ਕਲਯੁਗੀ ਪਾਂਡੇ ਨੂੰ ਸਿੱਧੇ ਰਸਤੇ ਪਾਉਣ ਵਾਸਤੇ, ਲੋਕਾਂ ਨੂੰ ਸੱਚ ਦਾ ਮਾਰਗ ਦਿਖਾਉਣ ਵਾਸਤੇ ਉੱਥੇ ਜਾ ਪਹੁੰਚੇ। ਉਹ ਕੀ ਕਰਦਾ ਸੀ? ਆਪ ਪਹਿਲਾਂ ਅੱਖਾਂ ਮੀਟਦਾ ਸੀ ਆਪਣੇ ਸਾਹਮਣੇ, ਉਹ ਜੋ ਗੜਵਾ ਰੱਖਿਆ ਹੁੰਦਾ ਸੀ, ਉਸ ਦੇ ਵਿੱਚ ਲੋਕ ਭੇਟਾ ਪਾਉਂਦੇ ਸਨ, ਟਕੇ ਪਾਉਂਦੇ ਸਨ। ਤੇ ਜਦੋਂ ਉਹਨਾਂ ਟਕਿਆਂ ਦੀ ਠੱਕ ਠੱਕ ਦੀ ਆਵਾਜ਼ ਉਸ ਨੂੰ ਆਉਣੀ, ਤਾਂ ਉਹ ਸਮਝਦਾ ਸੀ ਕਿ ਅਜੇ ਲੋਕ ਆ ਰਹੇ ਨੇ। ਜਦੋਂ ਉਹ ਆਵਾਜ਼ ਆਉਣੋਂ ਹਟ ਜਾਣੀ, ਉਹਨੇ ਲੋਕਾਂ ਨੂੰ ਆਖਣਾ, ਹੁਣ ਤੁਸੀਂ ਅੱਖਾਂ ਮੀਟ ਲਓ। ਲੋਕਾਂ ਨੂੰ ਆਖਣਾ, ਹੁਣ ਤੁਸੀਂ ਅੱਖਾਂ ਮੀਟੋ, ਤੁਹਾਨੂੰ ਦਰਸ਼ਨ ਹੋਣ ਲੱਗੇ ਆ। ਜਦੋਂ ਲੋਕਾਂ ਨੇ ਅੱਖਾਂ ਮੀਟ ਲੈਣੀਆਂ ਤੇ ਫਿਰ ਉਸ ਨੇ ਅੱਖਾਂ ਖੋਲ੍ਹ ਕੇ ਉਹ ਟਕੇ ਵਿੱਚੋਂ ਕੱਢ ਲੈਣੇ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਵੀ ਉਹਨਾਂ ਲੋਕਾਂ ਦੇ ਵਿੱਚ ਜਾ ਬੈਠੇ ਤੇ ਜਿੰਨਾ ਚਿਰ ਉਹ ਠੱਕ ਠੱਕ ਦੀ ਆਵਾਜ਼ ਆਉਂਦੀ ਰਹੀ, ਉਸ ਨੇ ਅੱਖਾਂ ਮੀਟ ਛੱਡੀਆਂ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਵੇਖਿਆ ਹੁਣ ਇਸ ਨੇ ਲੋਕਾਂ ਦੀਆਂ ਅੱਖਾਂ ਵੀ ਬੰਦ ਕਰਵਾ ਦਿੱਤੀਆਂ ਨੇ, ਤਾਂ ਉਸੇ ਵੇਲੇ ਮਰਦਾਨੇ ਜੀ ਨੂੰ ਆਖ ਕੇ ਉਹਦਾ ਉਹ ਲੋਟਾ ਪਿੱਛੇ ਇੱਕ ਝਾੜੀ ਸੀ, ਉਹਦੇ ਵਿੱਚ ਲੁਕਾ ਦਿੱਤਾ। ਤਾਂ ਹੁਣ ਜਦੋਂ ਉਸ ਨੇ ਵੇਖਿਆ ਕਿ ਆਵਾਜ਼ ਆਉਣੋਂ ਹਟ ਗਈ ਹੈ, ਉਸ ਨੇ ਆਪਣੀਆਂ ਅੱਖਾਂ ਖੋਲ੍ਹੀਆਂ, ਰੌਲਾ ਪਾ ਦਿੱਤਾ, ਆਖਣ ਲੱਗਾ, ਮੇਰਾ ਲੋਟਾ ਕਿੱਥੇ ਗਿਆ, ਮੇਰਾ ਲੋਟਾ ਕਿੱਥੇ ਗਿਆ? ਤੇ ਲੋਕਾਂ ਨੇ ਆਖਿਆ, ਭਾਈ ਸਾਡੀਆਂ ਅੱਖਾਂ ਤੇ ਤੂੰ ਆਪ ਬੰਦ ਕਰਵਾਈਆਂ, ਸਾਨੂੰ ਤੇਰੇ ਲੋਟੇ ਦਾ ਕੀ ਪਤਾ। ਤਾਂ ਉਸ ਵੇਲੇ ਉਸ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਲ ਵੇਖਿਆ, ਆਖਣ ਲੱਗਾ, ਤੁਸੀਂ ਨਵੇਂ ਆਏ ਜੇ ਲੱਗਦੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਹਾਂ, ਮੈਂ ਵੀ ਤੁਹਾਡੀ ਮਹਿਮਾ ਸੁਣ ਕੇ ਆਇਆ ਕਿ ਤੁਸੀਂ ਤਰਲੋਕੀ ਵੇਖ ਲੈਂਦੇ ਜੇ, ਤਿੰਨਾਂ ਲੋਕਾਂ ਦੇ ਤੁਹਾਨੂੰ ਦਰਸ਼ਨ ਹੁੰਦੇ ਆ, ਪਰ ਅੱਜ ਮੈਂ ਨਵਾਂ ਕੌਤਕ ਵੇਖਿਆ, ਤੁਹਾਡਾ ਲੋਟਾ ਹੀ ਗਵਾਚ ਗਿਆ। ਤੇ ਮੈਂ ਤੁਹਾਨੂੰ ਇਹ ਗੱਲ ਆਖਦਾ ਕਿ ਤੁਹਾਡਾ ਲੋਟਾ ਤਿੰਨਾਂ ਲੋਕਾਂ ਦੇ ਵਿੱਚ ਹੀ ਕਿਤੇ ਹੋਵੇਗਾ, ਹੋਰ ਤੇ ਕੋਈ ਚੌਥਾ ਲੋਕ ਹੀ ਨਹੀਂ ਜਿਹਦੇ ਵਿੱਚ ਲੋਟਾ ਹੋਵੇ, ਤੇ ਤੁਸੀਂ ਅੰਤਰ ਧਿਆਨ ਹੋ ਕੇ ਕਿਉਂ ਨਹੀਂ ਵੇਖ ਲੈਂਦੇ ਤੁਹਾਡਾ ਲੋਟਾ ਕਿੱਥੇ ਪਿਆ। ਅੱਜ ਉਸ ਪੰਡਿਤ ਨੂੰ ਪਤਾ ਚੱਲ ਗਿਆ ਕਿ ਇਹਨਾਂ ਅੰਨ੍ਹਿਆਂ ਲੋਕਾਂ ਦੇ ਵਿੱਚ ਕੋਈ ਗਿਆਨਵਾਨ, ਸੂਝਵਾਨ, ਸੁਜਾਖਾ ਆ ਕੇ ਬੈਠ ਗਿਆ ਹੈ। ਆਖਣ ਲੱਗਾ ਕਿ ਜੋ ਤੁਸੀਂ ਗੱਲ ਆਖ ਰਹੇ ਜੇ, ਇਹ ਠੀਕ ਆਖ ਰਹੇ ਜੇ, ਪਰ ਜੇ ਮੈਨੂੰ ਤਿੰਨਾਂ ਲੋਕਾਂ ਦੇ ਵਿੱਚ ਦਿਸਦਾ ਹੋਵੇ ਫੇਰ ਹੀ ਮੈਂ ਲੋਟਾ ਲੱਭਾਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਥੇ ਉਪਦੇਸ਼ ਦਿੱਤਾ, ਸ਼ਬਦ ਉਚਾਰਨ ਕੀਤਾ, ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ, ਥਾਂ ਨਸ਼ਟ ਜਗ ਭ੍ਰਿਸ਼ਟ ਹੋਏ ਡੂਬਤਾ ਇਵ ਜਗ। ਕਲ ਮਹਿ RAM ਨਾਮ ਸਾਰ, ਅੱਖੀਂ ਤਾਂ ਮੀਟਹਿ ਨਾਕ ਪਕੜਹਿ ਠੱਗਣ ਕਉ ਸੰਸਾਰ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਉਪਦੇਸ਼ ਵੀ ਦਿੱਤਾ ਹੈ ਕਿ ਇਹ ਸਮਾਂ ਜੋ ਹੈ, ਇਹ ਅੱਖਾਂ ਮੀਟਣ ਦਾ ਨਹੀਂ, ਅਗਿਆਨਤਾ ਦੀ ਨੀਂਦ ਦੇ ਵਿੱਚ ਸੌਣ ਦਾ ਨਹੀਂ, ਸਗੋਂ ਗੁਰੂ ਦੇ ਪਾਸੋਂ ਗਿਆਨ ਲੈ ਕਰਕੇ ਜਾਗਣ ਦਾ, ਅੱਖਾਂ ਖੋਲ੍ਹਣ ਦਾ ਸਮਾਂ ਹੈ, ਤਾਂ ਜੋ ਆਪਾਂ ਇਹਨਾਂ ਠੱਗੀਆਂ ਤੋਂ ਬਚ ਸਕੀਏ। ਦੂਸਰੀ ਗੱਲ, ਜਿਸ ਨੇ ਪਰਮੇਸ਼ਰ ਦੇ ਦਰਸ਼ਨ ਕਰਨੇ ਹਨ, ਮਹਾਰਾਜ ਨੇ ਸ਼ਬਦ ਗੁਰੂ ਨਾਲ ਇਸੇ ਕਰਕੇ ਜੋੜਿਆ ਹੈ। ਮਹਾਰਾਜ ਫਰਮਾਉਂਦੇ ਨੇ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੋ ਗੁਰਬਾਣੀ ਉਪਦੇਸ਼ ਦਿੰਦੀ ਹੈ, ਜਿਹੜਾ ਉਸ ਨੂੰ ਮੰਨਦਾ ਹੈ, ਉਹ ਸਮਝੇ ਕਿ ਪ੍ਰਤੱਖ ਮੇਰੇ ਸਾਹਮਣੇ ਬੈਠ ਕਰਕੇ ਪਰਮੇਸ਼ਰ ਹੀ ਮੈਨੂੰ ਉਪਦੇਸ਼ ਦੇ ਰਿਹਾ ਹੈ। ਇਹੋ ਹੀ ਗੁਰੂ ਦੇ ਦਰਸ਼ਨ ਹਨ। ਇਸ ਕਰਕੇ ਹੋਰ ਕਿਸੇ ਬੰਦੇ ਦੇ ਪਾਸੋਂ ਉਸ ਪਰਮੇਸ਼ਰ ਦੀ ਮੂਰਤੀ ਦੇ ਦਰਸ਼ਨਾਂ ਦੀ ਇੱਛਾ ਰੱਖਣੀ, ਇਹ ਉਸ ਪਰਮੇਸ਼ਰ ਦੀ ਇੱਛਾ ਜਦੋਂ ਅਸੀਂ ਰੱਖਦੇ ਹਾਂ, ਆਪ ਠੱਗੀ ਦਾ ਸ਼ਿਕਾਰ ਹੁੰਦੇ ਹਾਂ, ਦਰਸ਼ਨ ਨਹੀਂ ਹਨ। ਦਰਸ਼ਨ ਹਨ ਉਸ ਪਰਮੇਸ਼ਰ ਦੇ ਉਪਦੇਸ਼ ਨੂੰ ਅਪਣਾ ਲੈਣਾ ਤੇ ਆਪਣਾ ਆਪ ਸਵਾਰ ਲੈਣਾ, ਇਸ਼ਨਾਨ ਕਰਕੇ ਨਹੀਂ, ਚੰਗੇ ਕਰਮ ਕਰਕੇ, ਨੇਕ ਕਰਮ ਕਰਕੇ, ਨੇਕ ਕਮਾਈ ਕਰਕੇ, ਠੱਗੀ ਚੋਰੀ ਜਾਰੀ ਤੋਂ ਬਚ ਕੇ। ਇਸ ਕਰਕੇ ਭਗਤ ਫਰੀਦ ਜੀ ਫਰਮਾਉਂਦੇ ਹਨ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਤਾਂ ਸਭ ਜਗ ਤੇਰਾ ਹੋਏ। ਕਿ ਜਦੋਂ ਆਪਣਾ ਆਪ ਆਪਾਂ ਸਵਾਰ ਲਿਆ, ਜਦੋਂ ਸੱਚ ਦੇ ਮਾਰਗ ਤੇ ਚੱਲ ਪਏ, ਤਾਂ ਫੇਰ ਹੋਰ ਕਿਤੇ ਦੂਰ ਜਾਣ ਦੀ ਲੋੜ ਨਹੀਂ, ਸਮਝੋ ਆਪਾਂ ਪਰਮੇਸ਼ਰ ਨੂੰ ਪਾ ਲਿਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਵਿਚਾਰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਕੀਮਤੀ ਸੁਝਾਅ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਸੋ ਇਸੇ ਤਰ੍ਹਾਂ ਫਿਰ ਅਗਲੀ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਸਾਡਾ ਚੈਨਲ bhai manjit singh sadhpur vale subscribe ਕਰੋ ਜੀ। ਸਮਾਪਤੀ ਹੈ ਜੀ। ਸਤਿ ਸ੍ਰੀ ਅਕਾਲ।